ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਲਦੇਵ ਸਿੰਘ Januha. ਅ, ਦੋਸਤੋ, ਕਾਫੀ ਦਿਨ ਤੋਂ ਦੇਖ ਰਹੇ ਹਾਂ ਕਿ ਪੂਰਾ ਪੰਜਾਬ ਬਾਰਿਸ਼ਾਂ ਤੋਂ ਬੜਾ ਗ੍ਰਸਤ ਹੈ, ਖਾਸ ਕਰਕੇ ਮਾਝਾ ਏਰੀਆ ਜਾਂ ਇਸ ਤੋਂ ਬਾਅਦ ਆ ਜੋ ਪਟਿਆਲਾ, ਸੰਗਰੂਰ ਦੇ ਘੱਗਰ ਵਾਲੇ ਇਲਾਕੇ ਨੇ ਜਿਹੜੇ, ਉਹਨਾਂ ਨੂੰ ਬੜੀ ਦਹਿਸ਼ਤ ਨੇ। ਪਾਣੀ ਅ, ਜਿਹੜਾ ਹੈਗਾ ਖਤਰੇ ਦੀ ਨਿਸ਼ਾਨ ਤੋਂ ਉੱਪਰ ਚਲਾ ਗਿਆ। ਸੋ ਇੱਕ ਮੈਂ ਦੇਖਿਆ ਖਾਸ ਕਰਕੇ ਸੋਸ਼ਲ ਮੀਡੀਆ ਤੇ ਜਾਂ ਜੋ ਵੀ ਅ, ਕਿਸੇ ਨਾਲ ਗੱਲ ਵੀ ਕਰਦੇ ਆ, ਤਾਂ ਜਿਹੜੇ ਸੱਤਾਧਾਰੀ ਧਿਰ ਦੇ ਸਰਕਾਰ ਦੇ ਨੁਮਾਇੰਦੇ ਨੇ, ਮੰਤਰੀ, ਵਿਧਾਇਕ ਜਾਂ ਹੋਰ ਅ, ਹੇਠਲੇ ਚੇਅਰਮੈਨ ਵਗੈਰਾ, ਤਾਂ ਉਹ ਦੇਖ ਰਹੇ ਆ, ਸੁਣ ਰਹੇ ਆ ਕਿ ਉਹ ਇੱਕ ਵਰਲਾਪ ਜ਼ਰੂਰ ਰਟ ਰਹੇ ਨੇ ਅੱਜ ਕਿ ਜੀ ਰੱਬ ਦਾ ਨਹੀਂ ਸੀ ਪਤਾ ਕਿ ਇੰਨਾ ਕਹਿਰ ਵਰਤਾਊਗਾ। ਸੋ ਅ, ਦੋਸਤੋ, ਮੈਂ ਬੜਾ ਮੈਂ ਕੋਈ ਵਿਦਵਾਨ ਨਹੀਂ ਹਾਂ, ਪਰ ਇੱਕ ਗੱਲ ਸਿਆਣਿਆਂ ਨੇ ਆਖੀ ਹੈ ਕਿ ਮੌਤ ਤੇ ਰੱਬ ਨੂੰ ਹਮੇਸ਼ਾ ਯਾਦ ਰੱਖੋ। ਕਾਨੂੰਨ ਨੂੰ ਤੋੜਾਂਗੇ ਤਾਂ ਉਹਦੇ ਜਿਹੜੇ ਕਾਨੂੰਨ ਦੇ ਗੁਨਾਹਗਾਰ ਬਣਾਂਗੇ, ਕੁਦਰਤ ਨਾਲ ਛੇੜਛਾੜ ਕਰਾਂਗੇ ਤਾਂ ਉਹਦੇ ਗੁਨਾਹਗਾਰ ਬਣਾਂਗੇ। ਕਾਫੀ ਸਮੇਂ ਤੋਂ ਇੱਕ ਵਰਲਾਪ ਚੱਲ ਰਿਹਾ, ਅਹ, ਕੁਝ ਸਮਾਜ ਸੇਵੀ ਸੰਸਥਾ ਨੇ ਜਾਂ ਬਹੁਤ ਹੋਰ ਸਰਕਾਰੀ ਅਹ, ਜਿਹੜਾ ਹੈਗਾ ਟ੍ਰਿਬਿਊਨਲ ਕਹਿੰਦੇ ਆ ਜਿਹਨੂੰ, ਹਰੀ ਆਪਣਾ ਗ੍ਰੀਨ ਐਵੇਨਿਊ ਜਾਂ ਜੋ ਵੀ ਗ੍ਰੀਨ ਗ੍ਰੀਨ ਟ੍ਰਿਬਿਊਨਲ, ਜੋ ਵੀ ਦਰਖਤ ਲਗਾਓ ਜੀ, ਇਹ ਹੈ ਆਪਣਾ ਸੋਕਾ ਜਾਂ ਮੀਂਹ ਨਹੀਂ ਪੈਣੇ, ਇਹ ਨਹੀਂ ਹੋਣਾ। ਤਾਂ ਹੁਣ ਤਾਂ ਇੰਨੇ ਦਰਖਤ ਲੱਗੇ ਨਹੀਂ, ਪਰ ਮੀਂਹ ਲਗਾਤਾਰ ਮੇਰਾ ਖਿਆਲ ਹੈ ਤਕਰੀਬਨ ਦਸ ਦਿਨਾਂ ਬਾਰਾਂ ਦਿਨਾਂ ਤੋਂ ਪੈ ਰਿਹਾ, ਚੌਵੀ ਤਰੀਕ ਤੋਂ ਲਗਾਤਾਰ ਮੀਂਹ ਪੈ ਰਿਹਾ। ਸੋ ਇੰਨੇ ਦਰਖਤ ਤਾਂ ਲੱਗੇ ਨਹੀਂ। ਪਰ ਇਹ ਮਤਲਬ ਜਦੋਂ ਤੁਸੀਂ ਉੱਥੇ ਗੱਲ ਕਰਦੇ ਹੋ ਨਾ ਕਿ ਅਹ, ਜਿਹੜਾ ਹੈਗਾ ਕੁਦਰਤ ਜਾਂ ਰੱਬ ਦਾ ਸਾਨੂੰ ਪਤਾ ਨਹੀਂ, ਪਤਾ ਹੋਣਾ ਚਾਹੀਦਾ ਹੈ, ਪਤਾ ਹੋਣਾ ਚਾਹੀਦਾ ਹੈ। ਜਿਸ ਦਿਨ ਅਹ, ਤੁਹਾਡੇ ਵਿਧਾਨ ਸਭਾ ਦੇ ਵਿੱਚ ਸਿੰਚਾਈ ਮੰਤਰੀ ਅਹ, ਜਿਹੜੇ ਹੈਗੇ ਨੇ ਬਰਿੰਦਰ ਕੁਮਾਰ ਗੋਇਲ, ਲਹਿਰਾ ਹਲਕਾ ਤੋਂ ਜਿਹੜੇ ਵਿਧਾਇਕ ਨੇ, ਉਹਨਾਂ ਨੇ ਕਿਹਾ ਸੀ ਕਿ ਅਹ, ਜਿਹੜਾ ਦਰਿਆਵਾਂ, ਨਦੀਆਂ, ਨਾਲੇ ਜੋ ਵੀ ਜਿੱਥੇ ਪਾਣੀ ਦੀ ਅਹ, ਜਿੱਥੇ ਸਫਾਈ ਦੀ ਲੋੜ ਹੈ, ਕਿ ਦੋ ਸੌ ਚਾਰ ਕਰੋੜ ਰੁਪਇਆ ਜਿਹੜਾ ਹੈਗਾ ਉਹਨਾਂ ਨੇ ਅਹ, ਬਰਸਾਤੀ ਨਾਲਿਆਂ ਨੂੰ ਜਿਹੜਾ ਹੈਗਾ ਸਫਾਈ ਕਰਨ ਤੇ ਖਰਚ ਕੀਤਾ ਹੈ ਜਾਂ ਉਹਦੇ ਲਈ ਬਜਟ ਰੱਖਿਆ ਹੈ। ਸੋ ਅ, ਬਜਟ ਤਾਂ ਫਿਰ ਜੇ ਇਸ ਹਿਸਾਬ ਨਾਲ ਦੇਖਦੇ ਹੋ ਤਾਂ ਬਜਟ ਤਾਂ ਸਫਾਈ ਨਾਲਿਆਂ ਦੀ ਹਰੇਕ ਸਾਲ ਹੀ ਕੀਤੀ ਜਾਂਦੀ ਹੋਊਗੀ। ਹੁਣ ਜੇ ਨਾਲਿਆਂ ਦੀ ਸਫਾਈ ਜਾਂ ਦਰਿਆਵਾਂ ਦੀ ਸਫਾਈ ਜਾਂ ਘੱਗਰ ਦੀ ਸਫਾਈ ਜੇ ਹਰੇਕ ਸਾਲ ਕੀਤੀ ਜਾਂਦੀ ਸੀ, ਤਾਂ ਫਿਰ ਇੰਨਾ ਸਾਨੂੰ ਦੁਖੀ ਹੋਣ ਦੀ ਅ, ਲੋੜ ਨਹੀਂ ਸੀ।
ਅੱਜ ਇੰਨੇ ਉਹਦੇ ਜਿਹੜੇ ਭਿਆਨਕ ਸਿੱਟੇ ਨੇ ਸ- ਬਰਸਾਤ ਦੇ ਪਾਣੀ ਦੇ, ਸਾਨੂੰ ਭੁਗਤਣੇ ਨਹੀਂ ਪੈਣੇ ਸੀ। ਮੈਂ ਪਹਿਲਾਂ ਵੀ ਦੱਸਿਆ ਕਿ ਮੈਂ ਬਹੁਤਾ ਅ, ਗੁਣਵਾਨ ਜਾਂ ਵਿਦਵਾਨ ਨਹੀਂ। ਜਿੱਥੋਂ ਤੱਕ ਮੈਂ ਮੈਨੂੰ ਪਤਾ ਹੈ ਜਾਂ ਮੈਂ ਪੜ੍ਹਿਆ ਜਾਂ ਮੈਂ ਅ, ਦੇਖਿਆ ਹੈ ਕਿ ਕਰੀਬ ਤਿੰਨ ਸੌ ਵੀਹ ਕਿਲੋਮੀਟਰ ਦੀ ਲੰਬਾਈ ਵਾਲਾ ਘੱਗਰ ਦਰਿਆ ਦੀ ਮੈਂ ਗੱਲ ਕਰੂੰਗਾ ਕਿ ਕਿਸੇ ਟਾਈਮ ਇਹਦੀ ਜਿਹੜੀ ਚੌੜਾਈ ਹੈ, ਉਹ ਕਹਿੰਦੇ ਚਾਰ ਕਿਲੋਮੀਟਰ ਤੋਂ ਲੈ ਕੇ ਛੇ ਕਿਲੋਮੀਟਰ ਤੱਕ ਸੀ ਚੌੜਾਈ। ਲੰਬਾਈ ਤਿੰਨ ਸੌ ਵੀਹ ਕਿਲੋਮੀਟਰ, ਜਿਹੜੀ ਚੌੜਾਈ ਹੈ ਉਹ ਚਾਰ ਤੋਂ ਲੈ ਕੇ ਛੇ ਕਿਲੋਮੀਟਰ ਸੀ। ਪਰ ਸਾਡੀ ਸਮਿਆਂ ਦੀ ਜਾਂ ਪਰਸੂ ਇਹ ਕਹਿ ਲਓ ਕਿ ਸਦੀਆਂ ਦੀ ਘਟੀਆ ਸਿਆਸਤ ਨੇ ਇਸ ਦਰਿਆ ਨੂੰ ਮੀਟਰਾਂ ਤੋਂ, ਕਿਲੋਮੀਟਰਾਂ ਤੋਂ ਮੀਟਰਾਂ ਤੇ ਲਿਆਂਦਾ। ਸੋ ਇਹ ਉਹਦਾ ਜਿਹੜਾ ਖਮਿਆਜਾ ਹੈ ਜਿਹੜਾ ਸਾਨੂੰ ਭੁਗਤਣਾ ਪੈ ਰਿਹਾ, ਉਸ ਹਲਕੇ ਇਲਾਕੇ ਦੇ ਜਿਹੜੇ ਹੈਗੇ ਕੁਝ ਲੋਕਾਂ ਨੂੰ, ਬਹੁਤ ਬਹੁਤ ਸਾਰੇ ਲੋਕਾਂ ਨੂੰ ਭੁਗਤਣਾ ਪੈ ਰਿਹਾ। ਪਰ ਕੁਝ ਕੁ ਲੋਕ ਨੇ ਜਿਹੜੇ, ਕੁਝ ਕੁ ਲੋਕ ਇਹਨਾਂ ਜਿਹੜੇ ਹੜ੍ਹਾਂ ਤੋਂ ਨੇ, ਉਹ ਵੱਡੇ ਮੁਨਾਫੇ ਵੀ ਕਮਾਉਂਦੇ ਨੇ। ਜਿਵੇਂ ਕਿ ਆ ਪਿੱਛੇ ਜਿਹੇ ਇੱਕ ਐਸਡੀਓ ਸਸਪੈਂਡ ਕੀਤਾ ਕਿ ਤੂੰ ਜਿਹੜੀ ਹੈਗੀ ਆ ਸਫਾਈ ਬਾਰੇ ਇੱਕ ਪੱਤਰਕਾਰ ਨੂੰ ਇੰਟਰਵਿਊ ਕਿਉਂ ਦਿੱਤੀ ਹੈ, ਲਹਿਰੇ ਹਲਕੇ ਦੇ ਸੀ ਉਹ। ਉਸ ਤੋਂ ਬਾਅਦ ਦੇ ਵਿੱਚ ਜਦੋਂ ਉਹ ਨਾਲੇ ਬਾਰੇ ਜਾਂ ਸਫਾਈ ਵਾਲੇ ਜਿਹੜਾ ਠੇਕਾ ਦਿੱਤਾ ਕਿਸੇ ਨੂੰ, ਕਿਸੇ ਆਪਣੇ ਅਹ, ਭਤੀਜ, ਭਾਣਜਾ, ਜੋ ਵੀ ਹੈ, ਕਿਉਂਕਿ ਮੰਤਰੀ ਆਪਣਾ ਕੁੜਮਾ ਵੀ ਤਾਂ ਪਾਲਦੇ ਨੇ ਨਾ, ਮੰਤਰੀ ਜ਼ਰੂਰੀ ਹੈ। ਵੋਟਰ ਦਾ ਜਿਹੜੀ ਵੋਟ ਪਾਉਂਦੇ ਨੇ ਠੀਕ ਹੈ, ਕਿ ਜਿਹੜਾ ਕੋੜਮਾ ਪਾਲਣਾ ਹੁੰਦਾ ਉਹ ਵੀ ਜ਼ਰੂਰੀ ਹੈ। ਇਹ ਤਾਂ ਇਹ ਵੀ ਆ ਮੌਕੇ ਦੇ ਹਾਲਾਤ ਦੇ ਜਿਹੜੇ ਅੱਜ ਦੇ ਅਹ, ਮੰਤਰੀ ਸੰਤਰੀ ਨੇ, ਉਹਨਾਂ ਦਾ ਕਸੂਰ ਨਹੀਂ, ਸਭ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ। ਸੋ ਠੇਕੇਦਾਰ ਦੇ ਖਿਲਾਫ ਕੋਈ ਐਕਸ਼ਨ ਨਹੀਂ ਹੈ, ਕਿਉਂਕਿ ਚਾਲੀ ਕੁ ਲੱਖ ਦਾ ਸੁਣਿਆ ਵੀ ਠੇਕਾ ਹੋਇਆ ਸੀਗਾ ਥੋੜ੍ਹਾ ਜਿਹਾ ਉਸ ਆਲੇ ਦੁਆਲੇ ਨੂੰ ਸਾਫ਼ ਕਰਨ ਵਾਸਤੇ। ਫਿਰ ਉਸ ਤੋਂ ਬਾਅਦ 'ਚ ਕੋਈ ਪਤਾ ਨਹੀਂ ਲੱਗਦਾ ਕਿ ਐਸਡੀਓ ਨੇ ਕੀ ਹੋਇਆ ਕੀ ਨਹੀਂ। ਐਸਡੀਓ ਨੇ ਪੱਤਰਕਾਰ ਨੂੰ ਚਾਹ ਪੀਣ ਦਾ ਜਾਂ ਉਹਦੇ ਸਕਿੱਲ ਪ੍ਰੋਬਲਮ ਹੈ, ਮਤਲਬ ਜਿਹੜੀ ਹੈਗੀ ਆ ਸਕਿੱਲ ਉਹਦੀ ਪਾਵਰ ਹੈ ਨਹੀਂ ਸੀ, ਇਸ ਕਰਕੇ ਉਹ ਪੱਤਰਕਾਰ ਨੂੰ ਚਾਹ ਤੇ ਬੁਲਾ ਨਹੀਂ ਸਕਿਆ ਤੇ ਪੱਤਰਕਾਰ ਨੇ ਜਿਹੜਾ ਹੈਗਾ ਖੁਲਾਸਾ ਕਰਤਾ। ਸੋ ਮੇਰਾ ਕਹਿਣ ਤੋਂ ਭਾਵ ਕਿ ਪਹਿਲੀ ਗੱਲ ਤਾਂ ਇਹੀ ਹੈ ਕਿ ਬਾਹਲਾ ਮੈਂ ਤੁਹਾਨੂੰ ਦੱਸਿਆ ਗੁਰੂ ਗਿਆਨੀ ਨਹੀਂ, ਕਹਿੰਦੇ ਨੇ ਪਰਮੇਸ਼ਵਰ ਤੋਂ ਭੁੱਲਿਆ ਵਿਆਪਣ ਸਭੇ ਰੋਗ। ਸੋ ਇਹ ਜਿਹੜੇ ਰੋਗ ਨੇ ਨਾ, ਅਸੀਂ ਸਾਰੇ ਭੁੱਲੇ ਹੋਏ ਹਾਂ, ਵਿੱਚ ਹੀ ਆਮ ਲੋਕ ਵੀ ਨੇ, ਕਿਉਂਕਿ ਆਮ ਲੋਕ ਲਾਲਚ ਨਾਲ ਵੋਟ ਪਾਉਂਦੇ ਨੇ ਔਰ ਤੁਸੀਂ ਲੋਕ ਲਾਲਚ ਦੇ ਕੇ ਵੋਟ ਲੈਂਦੇ ਹੋ ਤੇ ਫਿਰ ਉਹੀ ਸਫਾਈ ਦੇ ਨਾਂ ਤੇ ਡਰਾਮੇ ਜਾਂ ਸਿੰਚਾਈ ਦੇ ਨਾਂ ਤੇ ਡਰਾਮੇ ਜਾਂ ਫਿਰ ਅ, ਖਣਿਜ ਪਦਾਰਥ ਜਿਹੜਾ ਯੂ- ਲੋੜਵੰਦਾਂ ਦੀ ਸਹਾਇਤਾ ਕਰਨ ਦੇ ਡਰਾਮੇ, ਇਹ ਸਾਰਾ ਕੁਝ ਸਾਡੇ ਜਿਹੜਾ ਜੋ ਵੀ ਚੱਲਦੇ ਆ, ਇਹ ਡਰਾਮੇਬਾਜ਼ੀ ਦੇ ਜਿਹੜੇ ਖਮਿਆਜੇ ਨੇ, ਇਹ ਲੋਕ ਜੇ ਲੋਕ ਕਰਦੇ ਤਾਂ ਲੋਕਾਂ ਨੂੰ ਵੀ ਭੁਗਤਣੇ ਪੈਣਗੇ, ਜੇ ਸਰਕਾਰਾਂ ਕਰਦੀਆਂ ਤਾਂ ਸਰਕਾਰਾਂ ਨੂੰ ਵੀ ਭੁਗਤਣੇ ਪੈਂਦੇ ਨੇ। ਕਿਉਂਕਿ ਜੇ ਐਜ਼ ਪਰ ਲਾ ਜਾਂ ਕਾਨੂੰਨ ਵਿਵਸਥਾ ਨੂੰ ਜਿਹੜੀ ਵੀ ਸਰਕਾਰ ਕਾਨੂੰਨ ਦੇ ਨਾਲ ਨਾਲ ਮਤਲਬ ਕਾਨੂੰਨ ਵਿਵਸਥਾ ਨੂੰ ਮੁਕੰਮਲ ਤੌਰ ਤੇ ਲਾਗੂ ਕਰਕੇ ਚਲਾਉਂਦੀ ਹੈ, ਹੋ ਸਕਦਾ ਉਹ ਸਰਕਾਰ ਬਦਲੀ ਨਾ ਜਾਵੇ।
ਪਰ ਜਿਹੜੇ ਤੁਹਾਡੇ ਪੀਏ ਸੀਏ ਸਲਾਹੀਏ ਇਹ ਉਹ, ਕਿਉਂਕਿ ਇਹਨਾਂ ਦਾ ਕੰਮ ਹੀ ਇਹ ਹੈ, ਇਹਨਾਂ ਨੇ ਤੁਹਾਡੀਆਂ ਜੜ੍ਹਾਂ ਹੀ ਵੱਢਣੀਆਂ ਹੁੰਦੀਆਂ ਨੇ ਜਿਹੜੇ ਪੀਏ ਸੀਏ ਨੇ, ਜਾਂ ਤੁਹਾਡੇ ਅਹ, ਭਾਈ ਭਤੀਜਾ ਇਹ ਉਹ ਚਾਚੇ ਤਾਏ ਜਾਂ ਤੁਹਾਡੇ ਭਾਣਜੇ ਜਾਂ ਤੁਹਾਡੇ ਬੱਚੇ, ਜ਼ਿਆਦਾਤਰ ਇਹਨਾਂ ਨੇ ਤੁਹਾਡੀਆਂ ਜੜ੍ਹਾਂ ਹੀ ਵੱਢਣੀਆਂ ਹੁੰਦੀਆਂ ਨੇ, ਕਿਉਂਕਿ ਤੁਸੀਂ ਜਿਹੜਾ ਹੈਗਾ ਇਹਨਾਂ ਤੇ ਡਿਪੈਂਡ ਹੋ ਜਾਂਦੇ ਹੋ, ਮੈਂ ਮੰਤਰੀ ਦਾ ਪੁੱਤ, ਮੈਂ ਮੰਤਰੀ ਦਾ ਭਤੀਜਾ, ਮੈਂ ਮੰਤਰੀ ਦਾ ਇਹ। ਸੋ ਇਹ ਚੀਜ਼ਾਂ ਨੇ ਜਿਹੜੀਆਂ ਇਹੀ ਸਾਨੂੰ ਪੰਜਾਬ ਨੂੰ ਖਾਸ ਕਰਕੇ ਇਹ ਲੈ ਗਈਆਂ। ਅਸੀਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਤੇ ਪੈਦਾ ਹੋਏ, ਜਿੱਥੇ ਉਹ ਲੋਕ ਵੀ ਸੀ ਜਿਹੜੇ, ਜੇ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ, ਉਹਨਾਂ ਨੂੰ ਵੀਹ ਰੁਪਏ ਤਾਂ ਦਿੱਤੇ ਕਾਰੋਬਾਰ ਲਈ ਸੀ, ਪਰ ਉਹਨਾਂ ਨੇ ਲੰਗਰ ਛਕਾਤਾ ਸਾਧੂਆਂ ਨੂੰ। ਪਰ ਕਾਰੋਬਾਰ ਤਾਂ ਉਹਨਾਂ ਦਾ ਘੱਟ ਨਹੀਂ ਹੋਇਆ ਨਾ, ਕਾਰੋਬਾਰ ਤਾਂ ਉਨਾ ਹੀ ਹੈ ਨਾ। ਘਟਿਆ ਕਾਰੋਬਾਰ? ਗੁਰੂ ਨਾਨਕ ਪਾਤਸ਼ਾਹ ਦਾ ਕਾਰੋ- ਕਾਰੋਬਾਰ ਜਿਹੜਾ ਘਟਿਆ? ਸਾਰਾ ਅਹ, ਦੁਨੀਆ ਪੂਰਾ ਜਿਹੜਾ ਹੈਗਾ ਕਾਇਨਾਤ ਗੁਰੂ ਨਾਨਕ ਸਾਹਿਬ ਦਾ ਨਾਮ ਲੈ ਕੇ ਅੱਜ ਵਿਚਰ ਰਹੀ ਹੈ, ਯਾਦ ਕਰਦੇ ਨੇ ਲੋਕ, ਉਹਨਾਂ ਦੀ ਓਟ ਆਸਰਾ ਲੈਂਦੇ ਨੇ। ਇਸ ਕਰਕੇ ਜਿਹੜਾ ਵਿਧਾਨ ਸਭਾ ਹੈ ਨਾ, ਮੈਂ ਤੁਹਾਨੂੰ ਇੱਕ ਗੱਲ, ਜਿਹੜੀ ਵਿਧਾਨ ਸਭਾ ਹੈ ਜੇ ਸਮਝਿਆ ਜਾਵੇ ਤਾਂ ਉਹ ਵੀ ਇੱਕ ਮੰਦਰ ਹੈ, ਪਰ ਤੁਸੀਂ ਉਹਨੂੰ ਮੰਦਰ ਨਹੀਂ ਸਮਝਦੇ, ਤੁਸੀਂ ਉਹਨੂੰ ਯੱਬਖਾਨਾ ਬਣਾ ਰੱਖਿਆ। ਤੁਸੀਂ ਉੱਥੇ ਇੱਕ ਦੂਜੇ ਤੇ ਮੂੰਹ ਤੇ ਥੁੱਕਦੇ ਹੋ, ਤੂੰ ਚੋਰ ਸੀ, ਤੇਰਾ ਬਾਪ ਚੋਰ ਸੀ, ਮੈਂ ਘੱਟ ਕੀਤੀ, ਤੂੰ ਵੱਧ ਕੀਤੀ। ਤੁਹਾਡੀ ਜਿਹੜੀ ਲੜਾਈ ਹੈ ਉੱਥੇ ਤੱਕ ਹੀ ਸੀਮਿਤ ਹੈ। ਤੁਹਾਡੀ ਕਿਸੇ ਵੀ ਲੋਕ ਹਿਤੈਸ਼ੀ ਕੰਮ ਦੀ ਉੱਥੇ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕਦੇ ਕੋਈ ਵਿਚਾਰ ਵਟਾਂਦਰਾ ਕੀਤਾ ਹੋਵੇ। ਤੁਸੀਂ ਕਾਨੂੰਨ ਪਾਸ ਕਰ ਦਿਓ ਲੋਕਾਂ ਵਾਸਤੇ ਜੀ, ਅਸੀਂ ਐਂ ਕਰਾਵਾਂਗੇ, ਬਾਹ ਕਰਾਵਾਂਗੇ। ਅੱਜ ਦੀ ਘੜੀ ਜਿਹੜਾ ਤੁਹਾਡਾ ਹਾਲ ਹੈ, ਜਿਹੜੀ ਮੌਜੂਦਾ ਸਰਕਾਰ ਦਾ ਹਾਲ ਹੈ, ਹਾਲ ਪਹਿਲੀਆਂ, ਮੈਂ ਨਹੀਂ ਕਹਿੰਦਾ ਕਿ ਪਹਿਲੀਆਂ ਸਰਕਾਰਾਂ ਸੀ ਜਿਹੜੀਆਂ ਬਹੁਤ ਵਧੀਆ ਸੀ, ਪਰ ਤੁਸੀਂ ਮਤਲਬ ਇਸ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਪਹਿਲੀਆਂ ਸਰਕਾਰਾਂ ਨੂੰ ਤੁਹਾਡੇ ਨਾਲੋਂ ਬਹੁਤ ਚੰਗਾ ਕਹਾਤਾ ਲੋਕਾਂ ਤੋਂ। ਕਾਰਨ ਆਪ ਲੱਭੋ। ਸੋ ਇਹ ਚੀਜ਼ਾਂ ਸਾਰੀਆਂ ਤੁਹਾਨੂੰ ਵਿਚਾਰਨੀਆਂ ਪੈਣਗੀਆਂ। ਅਜੇ ਵੀ ਸਮਾਂ ਹੈ, ਅਜੇ ਵੀ ਸਮਾਂ ਸਿਆਸਤਦਾਨੋਂ, ਲੋਕ ਅੱਜ ਆਪਣੇ ਲੋਕਾਂ ਦੇ ਲਈ ਮਰਨ ਮਿਟਣ ਨੂੰ ਤਿਆਰ ਨੇ, ਲੋਕ ਤੁਹਾਡਾ ਵੀ ਸਤਿਕਾਰ ਕਰਦੇ ਨੇ, ਪਰ ਹਾਲਾਤ ਉਹਨਾਂ ਦੇ ਤੁਸੀਂ ਇੰਨੇ ਮਾੜੇ ਕਰਤੇ। ਕੁਛ ਕੁ ਮੈਂ ਇਹ ਵੀ ਕਹੂੰਗਾ ਕਿ ਜਿਹੜੇ ਘੱਗਰ ਦੇ ਆਲੇ ਦੁਆਲੇ ਦੇ ਕੁਛ ਲੋਕ ਨੇ ਜਾਂ ਦਰਿਆਵਾਂ ਦੇ ਆਲੇ ਦੁਆਲੇ ਕੁਛ ਲੋਕ ਨੇ ਜਾਂ ਜਿਹੜੇ ਖਾਸ ਕਰਕੇ ਮੋਟੇ ਕਿਸਾਨ ਨੇ, ਘੱਟ ਉਹ ਵੀ ਨਹੀਂ, ਉਹਨਾਂ ਨੇ ਜਿਹੜੇ ਕਿਸੇ ਟਾਈਮ ਛੋਟੇ ਛੋਟੇ ਵਗਦੇ ਨਾਲੇ ਸੀ, ਨਿਕਾਸੀ ਪਾਣੀਆਂ ਦੇ ਲਈ ਬਣੇ ਨਾਲੇ ਸੀ, ਉਹਨਾਂ ਨੂੰ ਕਵਰੇਜ ਕਰ ਲਿਆ। ਦਰਿਆਵਾਂ ਦੇ ਪਾਣੀਆਂ, ਦਰਿਆਵਾਂ ਦੇ ਏਰੀਏ ਨੂੰ ਵਾਹ ਵਾਹ ਕੇ ਆਪਣੀ ਜ਼ਮੀਨ 'ਚ ਬੁਲਾ ਲਿਆ। ਜਿਹੜੀ ਵੱਟਾਂ ਵੱਢਣੋਂ ਵੀ ਅਸੀਂ ਹਟਦੇ ਨਹੀਂ, ਗੁਨਾਹ ਤਾਂ ਉਹ ਵੀ ਹੈ।
ਅਸੀਂ ਉਹ ਵੀ ਵ- ਵੱਟਾਂ ਵੱਢ ਕੇ ਜਾਂ ਫਿਰ ਦਰਿਆ ਦੀ ਜਾਂ ਨਦੀਆਂ ਦੇ ਜਾਂ ਨਾਲਿਆਂ ਦੇ ਜਗ੍ਹਾ ਨੂੰ ਆਪਣੇ ਖੇਤਾਂ 'ਚ ਮਿਲਾ ਕੇ ਬੜੇ ਆਪਣੇ ਆਪ ਨੂੰ ਕਹਿੰਦੇ ਹਾਂ ਵੀ ਕੀ ਕਰ ਲੂਗਾ ਰੱਬ। ਸੋ ਰੱਬ ਦੀ ਇੱਕ ਚਪੇੜ ਹੈ, ਜਿਵੇਂ ਕਹਿੰਦੇ ਨਾ ਸੌ ਸੁਨਿਆਰ ਦੀ ਇੱਕ ਲੁਹਾਰ ਦੀ, ਉਹ ਬਰਾਬਰ ਕਰ ਜਾਂਦਾ ਹੈ ਔਰ ਕਰ ਚੁੱਕਾ ਹੈ। ਇਸ ਲਈ ਸਾਰਿਆਂ ਨੂੰ ਬੇਨਤੀ ਹੈ, ਕਰਨੀ ਤੁਸੀਂ ਆਪਣੀ ਮਰਜ਼ੀ ਹੈ, ਕਿ ਕਿਤੇ ਨਾ ਕਿਤੇ ਆ ਕੇ ਚਲੋ ਕੁਦਰਤ ਦੀ ਨਾ ਮੰਨੋ, ਪਰ ਜਿਵੇਂ ਹੁਣ ਕਾਨੂੰਨ ਕਹਿੰਦਾ, ਕਾਨੂੰਨ ਦੀ ਤਾਂ ਮੰਨ ਲਓ ਹੁਣ ਜਿਸ ਤਰ੍ਹਾਂ। ਸੋ ਅ, ਦੁਬਾਰਾ ਕਹੂੰਗਾ ਕਿ ਜਦੋਂ ਵਿਧਾਨ ਸਭਾ 'ਚ ਵਰਿੰਦਰ ਜੀ ਨੇ ਪੁੱਛਿਆ ਸੀ ਨਾ, ਦੱਸਿਆ, ਸੌਰੀ, ਦੱਸਿਆ ਸੀ ਕਿ ਅਸੀਂ ਨੇ ਦੋ ਹਜ਼ਾਰ ਚਾਰ ਦੋ ਸੌ ਚਾਰ ਕਰੋੜ ਜਿਹੜਾ ਹੈਗਾ ਉਹ ਅ, ਨਦੀ ਸ- ਜਿਹੜਾ ਬਰਸਾਤੀ ਪਾਣੀ ਦੇ ਨਾਲਿਆਂ ਨੂੰ ਜਾਂ ਘੱਗਰ ਦਰਿਆ ਨੂੰ ਜਿਹੜਾ ਹੈਗਾ ਅਮ, ਸਫਾਈ ਕਰਨ ਵਾਸਤੇ ਖਰਚ ਕੀਤਾ ਜਾਂ ਕਰਨਾ ਹੈ, ਉਹ ਪੁੱਛੋ ਵੀ ਉਹ ਕਿੱਥੇ ਕਿੱਥੇ ਖਰਚ ਕੀਤਾ, ਜੇ ਹੋਇਆ, ਨਹੀਂ ਹੋਇਆ ਤਾਂ ਅੱਗੇ ਵਾਸਤੇ ਖਰਚ ਕਰੋ। ਇਹ ਫੇਰ ਕਹੂੰਗਾ ਕਿ ਇਹ ਅੱਜ ਹੀ ਤਾਂ ਜਿਹੜਾ ਹੈਗਾ ਇਸੇ ਸਾਲ ਦਾ ਤੁਸੀਂ ਖਰਚ ਪਾਇਆ ਨਹੀਂ, ਤੁਸੀਂ ਨਾਲੇ ਤਾਂ ਪਿਛਲੇ ਸਾਲ ਵੀ ਸਫ- ਸਫਾਈ ਕੀਤੀ ਹੋਣੀ, ਉਦੋਂ ਪਿਛਲੇ ਸਾਲ ਵੀ ਕੀਤੀ ਹੋਣੀ, ਕਿਉਂਕਿ ਇਹ ਤਾਂ ਹਰ ਸਾਲ ਦੀ ਹੁੰਦਾ ਹੈ, ਪਰ ਹੋਇਆ ਨਹੀਂ। ਇਸ ਕਰਕੇ ਅ, ਸਰਕਾਰ ਦੇ ਪੈਸਿਆਂ ਤੇ ਚੈੱਕ ਕੌਣ ਕਰੂਗਾ? ਖਜ਼ਾਨਾ ਮੰਤਰੀ ਨੂੰ ਪੁੱਛਣਾ ਚਾਹੀਦਾ ਹੈ, ਸਰਦਾਰ ਹਰਪਾਲ ਸਿੰਘ ਚੀਮਾ ਨੂੰ, ਮੈਂ ਤੁਹਾਨੂੰ ਇੰਨਾ ਚੈੱਕ ਦੇ ਇੰਨੇ ਪੈਸੇ ਦਿੱਤੇ ਤੁਹਾਡੇ ਹਲਕੇ ਨੂੰ ਲਾਉਣ ਵਾਸਤੇ, ਉਹਦਾ ਕੀ ਬਣਿਆ, ਕਿੱਥੋਂ ਆਇਆ, ਉਹਦੀ ਲਿਆਓ ਰਿਪੋਰਟ। ਤਾਂ ਉਹੀ ਰਿਪੋਰਟਾਂ ਲਿਆਉਣ ਵਾਲੇ ਉਹੀ ਅਫਸਰ, ਫਿਰ ਉਹਦੇ 'ਚ ਜੇ ਕੋਈ ਗਲਤ ਮਲਤ ਕਰਦਾ ਹੈ, ਤਾਂ ਫਿਰ ਉਹੀ ਗੱਲ, ਐਸਡੀਓ ਸਸਪੈਂਡ, ਤੇ ਜਿਹੜਾ ਠੇਕੇਦਾਰ ਸੀ ਉਹ ਮ- ਮੇਰਾ ਭਤੀਜਾ ਜੀ, ਉਹ ਮੇਰਾ ਚਾਚਾ ਜੀ, ਉਹ ਮੇਰਾ ਤਾਇਆ ਜੀ, ਉਹ ਮੇਰੀ ਭੂਆ ਦਾ ਪੁੱਤ ਹੈ, ਉੱਥੇ ਗੱਲ ਆ ਜਾਂਦੀ ਹੈ। ਸੋ ਇਸ ਕਰਕੇ ਜਦੋਂ ਤੁਹਾਨੂੰ ਚੁਣਿਆ ਲੋਕਾਂ ਨੇ ਤਾਂ ਲੋਕਾਂ ਦੇ ਬਣੋ। ਇਹ ਕੁਟੁੰਬ ਪਾਲਣੇ ਜਿਹੜੇ ਨੇ ਇਹ ਛੱਡੋ, ਜੇ ਲੋਕਾਂ ਤੇ ਰਾਜ ਕਰਨਾ ਤਾਂ ਲੋਕਾਂ ਦੇ ਬਣੋ। ਸੋ ਅੱਜ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।